ਵਾਲੀ ਕੁਲ ਆਲਮ, ਮੁਜੱਸਮਾ ਆਬੇ ਹਯਾਤ, ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਸਵਾਰਿਓ, ਕੋਈ ਰਸਨਾ ਵਾਂਝੀ ਨਾ ਰਹੇ। ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਦਾ ਫਰਮਾਨ ਹੈ, ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ, ਜੋ ਮਾਰਗ ਧਰਮ ਚਲੇ ਸੇ ਰਾਮ। ਧੰਨਤਾ ਦੇ ਯੋਗ ਨੇ ਉਹ ਲੋਕ, ਧੰਨਤਾ ਦੇ ਯੋਗ ਨੇ ਉਹਨਾਂ ਲੋਕਾਂ ਦੇ ਮੁਬਾਰਕ ਕਦਮ ਜਿਹੜੇ ਗੁਰੂ ਦੇ ਦੁਆਰੇ ਤੇ ਚੱਲ ਕੇ ਆਉਂਦੇ ਨੇ। ਉਹ ਰਸਨਾ ਵੀ ਧੰਨ ਹੈ ਜਿਹੜੀ ਗੁਰੂ ਦਾ ਨਾਮ ਲੈਂਦੀ ਹੈ, ਕਿਉਂਕਿ Sikh ਤਾਂ ਹਰ ਸਮੇਂ ਅਰਦਾਸ ਕਰਦਾ ਹੈ, ਕਬ ਲਾਗੈ ਮਸਤਕ ਚਰਨਨ ਰਜ, ਹੇ ਪਰਮਾਤਮਾ, ਕਦੋਂ ਤੇਰੇ ਚਰਨਾਂ ਦੀ ਧੂੜ ਮੇਰੇ ਮੱਥੇ ਤੇ ਲੱਗੇ। ਦਰਸ ਦਇਆ ਦਿਗਨ ਕਬ ਦੇਖੋ, ਅੰਮ੍ਰਿਤ ਬਚਨ ਸੁਨਹੁ ਕਬ ਸਰਵਣ, ਕਬ ਰਸਨਾ ਬੇਨਤੀ ਬਸੇਖੋ। ਕਦੋਂ ਮੇਰੇ ਕੰਨ ਅੰਮ੍ਰਿਤਮਈ ਬਚਨਾਂ ਨੂੰ ਸਰਵਣ ਕਰਨ ਤੇ ਮੇਰੀ ਜ਼ੁਬਾਨ ਤੇ ਉਸ ਪ੍ਰਭੂ ਦੇ ਮਿਲਾਪ ਦੀ ਬੇਨਤੀ ਆ ਜਾਵੇ ਤੇ ਮੈਂ ਉਸ ਦੇ ਨਾਲ ਜੁੜ ਜਾਵਾਂ। ਸੋ ਗੁਰੂ ਸਵਾਰਿਓ, ਅਜੋਕੇ ਸਮੇਂ ਦੇ ਵਿੱਚ ਜਦੋਂ ਸਾਰਾ ਹੀ ਸੰਸਾਰ ਪਦਾਰਥਵਾਦੀ ਭੱਜ ਦੌੜ ਦੇ ਵਿੱਚ ਖਚਤ ਹੈ, ਤਾਂ ਸਮਾਂ ਕੱਢ ਕੇ ਗੁਰੂ ਦੇ ਦਰ ਤੇ ਆਉਣਾ ਔਰ ਗੁਰੂ ਜਸ, ਗੁਰੂ ਦੀ ਕੀਰਤ ਔਰ ਗੁਰ ਇਤਿਹਾਸ ਨੂੰ ਸਰਵਣ ਕਰਨਾ ਸੱਚਮੁੱਚ ਹੀ ਆਪ ਨੂੰ ਧੰਨਤਾ ਦੇ ਯੋਗ ਬਣਾ ਦਿੰਦਾ ਹੈ। ਗੁਰੂ ਸਵਾਰਿਓ, Sikh ਅਵੇਅਰਨੈਸ ਮਿਸ਼ਨ ਜਿਨ੍ਹਾਂ ਵੀਰਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਆਪਣੇ ਮਹਾਨ ਇਤਿਹਾਸ ਨੂੰ ਥਾਂ ਥਾਂ ਦੇ ਉੱਪਰ ਸਹੀ ਰੂਪ ਦੇ ਵਿੱਚ ਪਹੁੰਚਾਇਆ ਜਾ ਸਕੇ, ਇਹਨਾਂ ਵੀਰਾਂ ਦਾ ਖਾਸ ਕਰਕੇ ਧੰਨਵਾਦੀ ਹਾਂ। ਮੇਰਾ ਵਿਸ਼ਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਤਿਹਾਸ ਦੀ ਤੋੜ ਮਰੋੜ ਜਿਹੜੀ ਹੈ ਉਹ ਕੀਤੀ ਗਈ ਹੈ। ਆਪਣੇ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਵਿਚਾਰ ਜ਼ਰੂਰ ਸਾਂਝਾ ਕਰਨਾ ਚਾਹੁੰਦਾ ਹਾਂ। ਕਿਸੇ ਅਦੀਬ ਦਾ ਕਥਨ ਹੈ, "If the lion have no historians, the history of hunt will glorify the hunter." ਜੇਕਰ ਸ਼ੇਰਾਂ ਨੇ ਆਪਣਾ ਇਤਿਹਾਸ ਆਪ ਨਾ ਰਚਿਆ, ਜੇਕਰ ਸ਼ੇਰਾਂ ਨੇ ਇਤਿਹਾਸ ਨੂੰ ਰਚਣ ਦੀ ਵਿਧੀ ਨੂੰ ਨਾ ਸਮਝਿਆ, ਤਾਂ ਜਿਹੜਾ ਇਤਿਹਾਸ ਸ਼ੇਰ ਦਾ ਸ਼ਿਕਾਰ ਕਰਨ ਵਾਲੇ ਸ਼ਿਕਾਰੀ ਦੇ ਵੱਲੋਂ ਲਿਖਿਆ ਜਾਵੇਗਾ, ਉਹ ਹਮੇਸ਼ਾ ਹੀ ਸ਼ਿਕਾਰੀ ਦੀਆਂ ਸਿਫਤਾਂ ਕਰੇਗਾ, ਉਹ ਸ਼ੇਰ ਦੀ ਬਹਾਦਰੀ ਦੇ ਸੋਹਲੇ ਨਹੀਂ ਗਾਵੇਗਾ। ਜਿੰਨਾ ਚਿਰ ਤੱਕ ਸ਼ੇਰ ਆਪਣੇ ਇਤਿਹਾਸ ਨੂੰ ਖੁਦ ਨਹੀਂ ਰਚਦਾ, ਓਨਾ ਚਿਰ ਤੱਕ ਸ਼ਿਕਾਰੀ ਵੱਲੋਂ ਰਚਿਆ ਇਤਿਹਾਸ ਕਦੀ ਸ਼ੇਰ ਦੀ ਬਹਾਦਰੀ ਦਾ ਇਨਸਾਫ ਨਹੀਂ ਕਰ ਸਕੇਗਾ। ਗੁਰੂ ਸਵਾਰਿਓ, ਕੋਈ ਸ਼ੱਕ ਨਹੀਂ, ਤੁਸੀਂ ਕੌਮ ਦੇ ਵਾਸਤੇ ਹਰ ਕੁਰਬਾਨੀ ਕੀਤੀ ਹੈ। ਸਾਡੇ ਵੱਡੇ ਵਡੇਰਿਆਂ ਨੇ ਤੱਤੀ ਤਵੀ ਤੇ ਬੈਠ ਕੇ ਅਣਖ ਦੇ ਗੀਤ ਗਾਏ ਨੇ। ਆਰੇ ਦੇ ਹੇਠ ਵੀ ਆਰਾ ਪਿਆਰਾ ਲਗਤ ਦੀ ਗੱਲ ਉਚਾਰੀ ਹੈ। ਚਰਖੜੀ ਤੇ ਦੰਦਿਆਂ ਤੇ ਵੀ ਧੰਨ ਚਰਖੜੀ ਕਿਹਾ ਹੈ। ਪਰ ਗੁਰੂ ਸਵਾਰਿਓ, ਜਿਸ ਤਰੀਕੇ ਦੇ ਨਾਲ, ਜਿਸ ਰੂਪ ਦੇ ਵਿੱਚ ਅੱਜ ਸਾਡਾ ਇਤਿਹਾਸ ਵਿਗਾੜਿਆ ਜਾ ਰਿਹਾ ਹੈ, ਉਹ ਦਿਨ ਦੂਰ ਨਹੀਂ ਰਹੇਗਾ ਜਦੋਂ ਸਾਡੀ ਆਉਣ ਵਾਲੀ ਉਮਰ ਸਾਡੇ ਉੱਪਰ ਸਵਾਲ ਕਰੇਗੀ ਕਿ ਕੀ ਜਿਸ ਸ਼ਾਨਾਮਤ ਇਤਿਹਾਸ ਦੀ ਤੁਸੀਂ ਗੱਲ ਕਰਦੇ ਹੋ, ਉਹ ਕਿਹੜੇ ਗ੍ਰੰਥਾਂ 'ਚ ਲਿਖਿਆ ਹੈ? ਉਹ ਕਿਹੜੇ ਸਰੋਤ ਨੇ ਜਿਹੜੇ ਸਿੱਖਾਂ ਦੇ ਇਤਿਹਾਸ ਦੀ ਗੱਲ ਕਰਦੇ ਨੇ? ਕਿਉਂਕਿ ਜੋ ਵਿੱਦਿਅਕ ਅਦਾਰਿਆਂ ਦੇ ਵਿੱਚ, ਜੋ ਉੱਚ ਵਿੱਦਿਅਕ ਯੂਨੀਵਰਸਿਟੀਆਂ ਦੇ ਵਿੱਚ ਤੇ ਹੋਰ ਅਕਾਦਮਿਕ ਸੰਸਥਾਵਾਂ ਦੇ ਵਿੱਚ ਬ੍ਰਾਹਮਣਵਾਦ ਦੇ ਬੁਰਕੇ ਹੇਠ ਜਿਸ ਤਰ੍ਹਾਂ ਪੜ੍ਹਾਇਆ ਜਾ ਰਿਹਾ ਹੈ, ਜੇਕਰ ਅਸੀਂ ਉਸ ਤੋਂ ਚਿੰਤਤ ਹੋ ਕੇ ਆਪਣੇ ਇਤਿਹਾਸ ਨੂੰ ਨਾ ਸਾਂਭਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਸਮੁੱਚੇ ਇਤਿਹਾਸ ਨੂੰ, ਇਤਿਹਾਸਕ ਤੱਥਾਂ ਨੂੰ ਬਿਲਕੁਲ ਤੋੜ ਮਰੋੜ ਦਿੱਤਾ ਜਾਵੇਗਾ। ਔਰ ਖਾਸ ਕਰਕੇ ਅੱਜ ਪੰਥ ਤੋਂ ਕਿਨਾਰਾ ਕਰਕੇ, ਪੰਥਕ ਰਵਾਇਤਾਂ ਤੋਂ ਕਿਨਾਰਾ ਕਰਕੇ, ਹਲੇਮੀ ਰਾਜ ਦੀ ਗੱਲ ਤੋਂ ਦੂਰ ਜਾ ਕੇ, ਖਾਲਸਾ ਰਾਜ ਦੀ ਗੱਲ ਤੋਂ ਇਨਕਾਰੀ ਹੋ ਕੇ, ਬੀਜੇਪੀ ਦੇ ਨਾਲ ਸਾਂਝ ਪਾ ਕੇ ਰਾਜ ਗੱਦੀ ਦਾ ਮੰਨਣ ਵਾਲੇ ਅਕਾਲੀਆਂ ਨੇ ਇਤਿਹਾਸ ਨੂੰ ਕਲੰਕਿਤ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉਹਨਾਂ ਲੋਕਾਂ ਦੇ ਨਾਲ ਇਹਨਾਂ ਦੀ ਰਾਜਸੀ ਸਾਂਝ ਹੈ ਜਿਹੜਾ ਸਾਡੇ ਇਤਿਹਾਸ ਨੂੰ, ਸਾਡੀਆਂ ਪਰੰਪਰਾਵਾਂ ਨੂੰ, ਸਾਡੀ ਮਰਿਆਦਾ ਨੂੰ ਬਿਲਕੁਲ ਤੋੜ ਮਰੋੜ ਰਹੇ ਨੇ। ਔਰ ਗੁਰੂ ਦੀ ਕਿਰਪਾ ਸੀ ਕਿ ਪਿਛਲੇ ਸਮੇਂ ਦੇ ਵਿੱਚ ਅਨੇਕਾਂ ਸ਼ਤਾਬਦੀਆਂ ਔਰ ਖਾਲਸਾਈ ਜਾਹੋ ਜਲਾਲ ਵੇਖਣ ਦਾ ਮੌਕਾ ਮਿਲਿਆ ਹੈ। ਪਰ ਇਹ ਗੱਲ ਵੀ ਇਸ ਦੇ ਨਾਲ ਹੀ ਬੜੇ ਦੁੱਖ ਨਾਲ ਕਹਿਣੀ ਪੈਂਦੀ ਹੈ ਕਿ ਅਸੀਂ ਸਹੀ ਰੂਪ ਦੇ ਵਿੱਚ ਸ਼ਤਾਬਦੀਆਂ ਨੂੰ ਮਨਾ ਨਹੀਂ ਸਕੇ। ਖਾਲਸੇ ਦਾ ਜਿਹੜਾ ਜਲਾਲੀ ਰੂਪ, ਜਿਹੜਾ ਸਿਖਰ ਦਾ ਜਲਾਲ ਹੈ, ਜਿਹੜਾ ਪ੍ਰਗਟ ਹੋਣਾ ਸੀ, ਅਸੀਂ ਦੁਨੀਆ ਦੇ ਨਕਸ਼ੇ ਦੇ ਉੱਪਰ ਉਹ ਪ੍ਰਗਟ ਨਾ ਕਰ ਸਕੇ। ਹੋਇਆ ਕੀ, ਉਹ ਲੋਕ ਜਿਨ੍ਹਾਂ ਦਾ ਕੋਈ ਇਤਿਹਾਸ ਨਹੀਂ, ਜਿਨ੍ਹਾਂ ਦੇ ਕੋਲ ਕੋਈ ਧਰਮ ਦੀ ਵਿਚਾਰਧਾਰਾ ਨਹੀਂ, ਧਰਮ ਦੀ ਗੱਲ, ਸਾਡੇ ਸਿਧਾਂਤਾਂ ਨੂੰ ਵਿਗਾੜਨ ਦੀ ਗੱਲ, ਔਰ ਸਾਡੇ ਸਿਧਾਂਤਾਂ ਨੂੰ ਉਹ ਲੋਕ ਵਿਗਾੜ ਰਹੇ ਨੇ ਜਿਨ੍ਹਾਂ ਦੇ ਕੋਲ ਧਰਮ ਦੀ ਕੋਈ ਵਿਚਾਰਧਾਰਾ ਨਹੀਂ, ਕੋਈ ਸਿਧਾਂਤ ਨਹੀਂ, ਕੋਈ ਧਰਮ ਦੀ ਡੈਫੀਨੇਸ਼ਨ ਨਹੀਂ। ਪਰ ਦੂਸਰੇ ਪਾਸੇ ਸਾਡੇ ਰਵਾਇਤੀ ਅਕਾਲੀ ਆਗੂ, ਜਿਨ੍ਹਾਂ ਦੇ ਬਾਰੇ ਇਹ ਕਿਹਾ ਜਾ ਸਕਦਾ ਹੈ ਕਿ ਅਟਕ ਨੂੰ ਅਟਕਾਉਣ ਵਾਲੇ ਸੂਰਮੇ, ਉਹਨਾਂ ਦੇ ਵੰਸ਼ਜ ਅੱਜ ਬ੍ਰਾਹਮਣਵਾਦ ਦੀ ਛੋਟੀ ਜਿਹੀ ਨਾਲੀ ਦੇ ਵਿੱਚ ਡਿੱਗਦੇ ਜਾ ਰਹੇ ਨੇ। ਕਿਸੇ ਅਦੀਬ ਦੀ ਗੱਲ ਯਾਦ ਆਉਂਦੀ ਹੈ, "ये दीने हिजाज़ी का बेबाक बेड़ा, न गेहूं में अटका, न सेहूं में ठहरा, किए पार जिसने थे सातों समुंदर, वो डूबा दहाने में गंगा के आकर।" ਗੁਰੂ ਸਵਾਰਿਓ, ਸ਼ਾਨਾ ਮੱਤੇ ਇਤਿਹਾਸ ਨੂੰ ਰੋਲਣ ਦੇ ਵਿੱਚ ਸਾਡੀ ਰਵਾਇਤੀ ਲੀਡਰਸ਼ਿਪ ਔਰ ਬਿੱਪਰਵਾਦੀ ਪ੍ਰਭਾਵ ਦੇ ਹੇਠ ਲਿਖ ਰਹੇ ਲਿਖਾਰੀਆਂ ਨੇ ਕੋਈ ਕਸਰ ਨਹੀਂ ਛੱਡੀ। ਅਸੀਂ 300 ਸਾਲਾ ਖਾਲਸੇ ਦਾ ਸਾਜਨਾ ਦਿਵਸ, ਪ੍ਰਗਟ ਦਿਵਸ ਮਨਾਇਆ। ਬੜਾ ਜਾਲ ਸੀ, ਪਰ ਉਸ ਜਾਹੋ ਜਲਾਲ ਦੀ, ਉਸ ਇਕੱਠ ਦੀ ਆੜ ਦੇ ਹੇਠ।